ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਘਰ ਦੇ ਵਿੱਚ ਕੋਈ ਨਵੀਂ ਆਈਟਮ ਬਣਾ ਰਹੇ ਸੀ ਤੇ ਇੱਥੇ ਇੱਕ ਮੇਰੀ ਫਰੈਂਡ ਰਹਿੰਦੀ ਹੈ ਮਰਿਆਨਾ।
ਹਾਈ।
ਦੇਖੋ, ਕੁਕਿੰਗ ਕਰ ਰਹੀ ਹੈ। ਆ ਦੇਖੋ, ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰ ਰਹੇ ਹਾਂ ਆਪਾਂ। ਇਹ ਪਿਆਜ਼ ਤੇ ਪਨੀਰ, ਗਾਜਰਾਂ, ਸਾਰੀ ਚੀਜ਼ਾਂ ਨੂੰ ਮਿਕਸ ਕਰਕੇ ਉਹਨਾਂ ਦੇ ਇੱਕ ਬਹੁਤ ਹੀ ਵਧੀਆ ਕੋਈ ਨਿਊ ਆਈਟਮ ਬਣਾ ਰਹੇ ਨੇ। ਅਸੀਂ ਟੇਸਟ ਕੀਤੀ ਹੈ, ਬਹੁਤ ਹੀ ਟੇਸਟੀ ਇਹਨਾਂ ਨੇ ਇਹ ਬਣਾਇਆ ਹੈਗਾ। ਬਾਕੀ ਇਹ ਮੈਨੂੰ ਪਤਾ ਨਹੀਂ ਹੈਗਾ ਕੀ ਇਹਨੂੰ ਕਹਿੰਦੇ ਆ।